ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਸਵੇਰੇ ਲਾਈਵ ਹੋਇਆ ਸੀ ਪਹਿਲੇ ਤੇ ਮੈਂ ਗੱਲ ਕਰ ਰਿਹਾ ਸੀਗਾ ਲਾਅ ਐਂਡ ਆਰਡਰ, ਆਪਣੀ ਦੂਜੀ ਮਿਊਨਿਸਪਲ ਕਾਰਪੋਰੇਸ਼ਨ ਸਿਵਿਕ ਕਮਿਊਨਿਟੀਜ਼ ਦੀ। ਮੈਨੂੰ ਹੁਣੇ ਹੁਣੇ ਫੋਨ ਆਇਆ ਥੋੜੀ ਦੇਰ ਪਹਿਲੇ ਕਿ ਸਾਡੇ ਜਿਹੜੇ ਡਿਪੂ ਹੋਲਡਰਸ ਹੈਗੇ ਆ, ਉਹਨਾਂ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈ ਆਪਣੇ ਇੱਕ ਮੰਤਰੀ ਨੇ, ਕਟਾਰੂ ਚੱਕ ਜੀ, ਉਹਨਾਂ ਵੱਲੋਂ ਕਿ ਭਾਈ ਜਿੰਨੇ ਵੀ ਡਿਪੂ ਹੋਲਡਰਸ ਦੇ ਰਾਸ਼ਨ ਕਾਰਡ ਜਿੱਦਾਂ ਬਣਾਏ ਹੋਏ ਆ, ਉਹਨਾਂ ਤੇ ਪ੍ਰੈਸ਼ਰ ਪਾਇਆ ਜਾਵੇ ਔਰ ਰਾਸ਼ਨ ਤਾਂ ਵੰਡਿਆ ਜਾਵੇ ਜੇ ਉਹ ਆਮ ਆਦਮੀ ਪਾਰਟੀ ਨੂੰ ਵੋਟ ਪਾਉਂਦੇ ਆ। ਐਡੀ ਕੋ ਮਾੜੀ ਗੱਲ ਹੈ ਕਿ ਤੁਸੀਂ ਡੈਮੋਕ੍ਰੇਸੀ ਵਿੱਚ ਇੱਕ ਪਾਸੇ ਕਹਿੰਦੇ ਹੋ ਕੰਮ ਬੜੇ ਕੀਤੇ ਆ। ਜੇ ਤੁਸੀਂ ਕੰਮ ਕੀਤੇ ਆ ਤੇ ਫਿਰ ਤੁਹਾਨੂੰ ਵੋਟ ਮੰਗਣ ਦੇ ਵਾਸਤੇ ਅੱਜ ਪ੍ਰੈਸ਼ਰ ਪਾਉਣ ਦੀ ਕੀ ਲੋੜ ਹੈ? ਤੁਸੀਂ ਥ੍ਰੈਟ ਕਰ ਰਹੇ ਹੋ। ਮੈਨੂੰ ਪਤਾ ਲੱਗ ਗਿਆ ਸਾਰੀ ਗੱਲ, ਮੈਂ ਦੱਸ ਦਿੰਦਾ ਕਟਾਰੂ ਚੱਕ ਸਾਹਿਬ ਤੁਹਾਨੂੰ ਆਪ ਜੀ ਨੂੰ ਵੀ। ਇਹ ਸਿਸਟਮ ਠੀਕ ਨਹੀਂ ਹੈ। ਅੱਜ ਤੱਕ ਜਿਹਨੇ ਜਿਹਨੇ ਪ੍ਰੈਸ਼ਰ ਪਾਇਆ ਨਾ, ਉਹਦੀ ਬੇੜੀ ਡੁੱਬੀ ਡੁੱਬੀ ਹੈ। ਵੈਸੇ ਤਾਂ ਤੁਸੀਂ ਚੌਥੇ ਨੰਬਰ ਤੇ ਹੋ, ਮੈਨੂੰ ਇਹ ਪਤਾ ਹੈਗਾ, ਇੰਟੈਲੀਜੈਂਸ ਰਿਪੋਰਟ ਵੀ ਕਹਿੰਦੀ ਹੈ। ਤੁਸੀਂ ਹੁਣ ਪ੍ਰੈਸ਼ਰ ਪਾ ਕੇ ਕੀ ਸਾਬਤ ਕਰਨਾ ਚਾਹੁੰਦੇ ਹੋ? ਪਹਿਲੇ ਨੀਲੇ ਕਾਰਡ ਤੁਸੀਂ ਸਭ ਦੇ ਕੱਟਤੇ, ਤੁਸੀਂ ਸ਼ਗਨ ਸਕੀਮਾਂ ਤੁਸੀਂ ਬੰਦ ਕਰਤੀਆਂ, ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਦੇ ਕੇ ਤੁਸੀਂ ਬੰਦ ਕਰਾਤਾ, ਨਹੀਂ ਦਿੱਤੇ ਨਹੀਂ ਗਏ। ਸਾਈਕਲ ਸਕੀਮ ਤੁਸੀਂ ਬੰਦ ਕਰਤੀ, ਧੀਆਂ ਭੈਣਾਂ ਨੂੰ, ਮਾਵਾਂ ਨੂੰ ਬੇਵਕੂਫ ਬਣਾਤਾ। ਜੇ ਅੱਜ ਤੁਸੀਂ ਸਾਡੇ ਕਹੇ ਤੇ ਲਾਈਵ ਹੋਣ ਤੇ ਸਾਡੇ ਬਿਆਨਾਂ ਤੋਂ ਬਾਅਦ ਅਗਰ ਤੇ ਹਜ਼ਾਰ ਹਜ਼ਾਰ ਰੁਪਏ ਦੀ ਸਕੀਮ ਚੱਲ ਸ਼ੁਰੂ ਵੀ ਕਰਨਾ ਚਾਹੁੰਦੇ ਹੋ ਤਾਂ ਵੀ ਨਹੀਂ ਸ਼ੁਰੂ ਹੋਣੀ, ਕਿਉਂਕਿ 52,000 ਕਰੋੜ ਚਾਹੀਦਾ ਪਿਛਲੇ 3 ਸਾਲਾਂ ਦਾ, 3.5 4 ਸਾਲਾਂ ਦਾ। ਤੇ 52,000 ਕਰੋੜ ਜਿਹੜਾ ਨਾ, ਉਹ ਤੇ ਹੋਰ ਕਿੱਥੋਂ ਲੋਨ ਚੱਕੋਗੇ? ਲੋਨ ਚੱਕ ਕੇ ਪੰਜਾਬ ਨੂੰ ਤੁਸੀਂ ਹਨੇਰੇ ਦੇ ਵਿੱਚ ਸੁੱਟਤਾ, ਇਕਨੋਮੀ ਸਾਡੀ ਖਤਮ ਕਰਤੀ ਹੈ। ਕਟਾਰੂ ਸਾਹਿਬ, ਕਟਾਰੂ ਚੱਕ ਸਾਹਿਬ, ਤੁਹਾਡੀ ਹਿਸਟਰੀ ਕਿਹਨੂੰ ਨਹੀਂ ਪਤਾ? ਆਮ ਅਖਬਾਰਾਂ ਦੇ ਵਿੱਚ ਤੇ ਸੋਸ਼ਲ ਮੀਡੀਆ ਤੇ ਬਹੁਤ ਛਪ ਚੁੱਕੀ ਹੈ। ਸੋ ਝੂਠੇ ਵਾਅਦੇ, ਝੂਠੀਆਂ ਗੱਲਾਂ, ਡਰਾਣਾ ਧਮਕਾਣਾ, ਇਹ ਚੀਜ਼ਾਂ ਨਾ ਹੁਣ ਤੁਹਾਡੇ ਕੰਮ ਨਹੀਂ ਆਣੀਆਂ। ਲੋਕ ਆਪਣਾ ਫੈਸਲਾ ਕਰ ਚੁੱਕੇ ਆ। ਲੋਕ ਫਤਵਾ ਦੇਣ ਨੂੰ ਤਿਆਰ ਬੈਠੇ ਆ 19 ਤਰੀਕ ਨੂੰ, ਮੈਂ ਤੁਹਾਨੂੰ ਦੱਸਦਾ ਪਿਆ, ਜਿਹੜੇ ਤੁਹਾਡੇ ਝੂਠੇ ਵਾਅਦਿਆਂ ਤੋਂ ਦੁਖੀ ਹੋ ਚੁੱਕੇ ਨੇ। ਤੇ ਇੱਕ ਗੱਲ ਮੈਂ ਆਪ ਜੀ ਨੂੰ ਹੋਰ ਬੇਨਤੀ ਕਰਦਾ ਕਟਾਰੂ ਚੱਕ ਸਾਹਿਬ, ਸਾਲ ਰਹਿ ਗਿਆ ਡੇਢ ਤੁਹਾਡਾ, ਝਾੜੂ ਤਾਂ ਗਿਆ ਖਿੱਲਰ। ਆਪਾਂ ਜਿਹੜੇ ਕੰਡੇ ਬੀਜਦੇ ਪਏ ਆ ਲੋਕਾਂ ਵਾਸਤੇ, ਆਪਣੇ ਆਪ ਵਾਸਤੇ, ਉਹ ਚੁਗੂਗਾ ਕੌਣ? ਮੈਨੂੰ ਤਾਂ ਸਮਝ ਹੈ ਕਿ ਚੁਗਣੇ ਕਿਵੇਂ ਆ ਤੁਹਾਡੇ ਵਾਲੇ ਕੰਡੇ, ਪਰ ਕਿਆ ਤੁਹਾਨੂੰ ਪਤਾ ਕਿ ਤੁਸੀਂ ਕੰਡੇ ਕਿਵੇਂ ਚੁੱਕੋਗੇ? ਤੁਹਾਨੂੰ ਨਹੀਂ ਪਤਾ ਹੈਗਾ। ਅਦਾਲਤਾਂ ਸਰਵਉੱਚ ਹੈ, ਸੁਪਰੀਮ ਹੈ, ਅਦਾਲਤਾਂ ਵਿੱਚ ਜਵਾਬ ਨਹੀਂ ਦੇ ਹੋਣੇ। ਸੋ ਮੇਰੇ ਬੇਨਤੀ ਹੈ, ਜਿਹੜੀ ਅੱਜ ਤੁਸੀਂ ਲੋਕਾਂ ਨੂੰ ਥ੍ਰੈਟ ਕਰਕੇ, ਕੋਅਰਸ ਕਰਕੇ, ਥ੍ਰੈਟ ਹੁੰਦਾ ਵਾ ਧਮਕੀਆਂ ਦੇ ਕੇ, ਤਰੀਕੇ ਨਾਲ ਉਹਨਾਂ ਨੂੰ ਗੱਲ ਕਰਕੇ ਕਿ ਕੈਂਸਲ ਹੋ ਜਾਣਗੇ ਤੁਹਾਡੇ ਰਾਸ਼ਨ ਡਿਪੂ ਕੈਂਸਲ ਹੋ ਜਾਣਗੇ। ਇਹ ਗੱਲਾਂ ਤੁਹਾਡੇ ਵਰਗੇ ਇਸ ਲੈਵਲ ਤੇ ਮੰਤਰੀ ਦੇ ਪਹੁੰਚੇ ਸ਼ੋਭਾ ਨਹੀਂ ਦਿੰਦੀਆਂ। ਸੋ ਕੱਲੇ ਕੱਲੇ ਬੰਦੇ ਨੂੰ ਕਾਹਨੂੰ ਤੁਸੀਂ ਇੰਨਾ ਥ੍ਰੈਟ ਕਰ ਰਹੇ ਹੋ, ਕੋਅਰਸ ਕਰ ਰਹੇ ਹੋ? ਓਪਨ ਡਿਬੇਟ ਚ ਆ ਜਾਓ ਮੇਰੇ ਨਾਲ। ਧਾਲੀਵਾਲ ਸਾਹਿਬ ਕਹਿੰਦੇ ਆ ਕਿ ਅਕਾਲੀ ਦਲ ਬਾਰੇ ਗੱਲ ਕਰਦੇ ਆ, ਮੇਰੇ ਬਾਰੇ ਗੱਲ ਕਰਦੇ ਆ। ਮੈਂ ਬੜਾ ਸ਼ੁਕਰਗੁਜ਼ਾਰ ਹਾਂ ਧਾਲੀਵਾਲ ਸਾਹਿਬ, ਤੁਹਾਨੂੰ ਮੇਰਾ ਨਾਮ ਤਾਂ ਯਾਦ ਆਇਆ, ਤੁਹਾਨੂੰ ਮੈਂ ਸ਼ੁਕਰਗੁਜ਼ਾਰ ਹਾਂ। ਮੈਂ ਤੁਹਾਨੂੰ ਦੱਸ, ਸ਼੍ਰੋਮਣੀ ਅਕਾਲੀ ਦਲ ਤੋਂ ਤੁਹਾਨੂੰ ਯਾਦ ਆਈ, ਇਸ ਕਰਕੇ ਯਾਦ ਆਈ ਆ ਕਿਉਂਕਿ ਤੁਹਾਨੂੰ ਆਪਣਾ ਫਿਊਚਰ ਦਿਖਣ ਲੱਗ ਪਿਆ, ਤੁਹਾਨੂੰ ਦਿਖਣ ਲੱਗ ਪਿਆ ਕਿ ਸਾਲ ਡੇਢ ਬਾਅਦ ਕੀ ਹਾਲ ਹੋਣੇ। ਸੋ ਮੇਰੀਆਂ ਬੇਨਤੀਆਂ, ਮੈਂ ਆਪ ਜੀ ਨੂੰ ਲਾਈਵ ਹੋ ਕੇ, ਕਿਉਂਕਿ ਸਿੱਧੀ ਤਾਂ ਤੁਸੀਂ ਮੇਰੇ ਨਾਲ ਗੱਲ ਕਰਨੀ ਨਹੀਂ ਗੀ, ਪਰ ਮੈਨੂੰ ਇੰਨਾ ਪਤਾ ਲਾਈਵ ਵੀ ਤੁਸੀਂ ਦੇਖ ਰਹੇ ਹੋ, ਤੁਹਾਡੇ ਬੰਦੇ ਦੇਖ ਰਹੇ ਲਾਈਵ, ਮੈਨੂੰ ਵੀ ਦਿਖਦਾ ਪਿਆ ਮੈਨੂੰ। ਤੇ ਮੇਰੀਆਂ ਬੇਨਤੀਆਂ, ਆਹ ਕੰਮ ਕਰਨੇ ਬੰਦ ਕਰ ਦਿਓ, ਕਿਉਂਕਿ ਇਹ ਜਿਹੜੇ ਨਾ ਕੰਮ ਹੈ, ਇਹ ਪੰਜਾਬੀਆਂ ਨੇ ਨਾ ਕਦੀ ਵੀ ਗੁੱਸੇ ਗਿਲੇ, ਆਹ ਥ੍ਰੈਟ, ਧਮਕੀਆਂ ਇਹ ਸਹੀਆਂ ਨਹੀਂ ਹੈਗੀਆਂ, ਉਹਦਾ ਜਵਾਬ ਬਹੁਤ ਬੜਾ ਦਿੱਤਾ ਹੈਗਾ। ਸੋ ਖਿਮਾ ਦਾ ਯਾਚਕ ਹਾਂ ਤੁਹਾਡੇ ਸਾਰਿਆਂ ਤੋਂ। ਮੇਰੀ ਬੇਨਤੀ ਹੈਗੀ ਹੈ ਕਿ ਆਪਾਂ ਕਿਸੇ ਧਮਕੀ 'ਚ ਨਹੀਂ ਆਉਣਾ, ਕਿਸੇ ਦੇ ਝੂਠੇ ਲਾਰੇ 'ਚ ਨਹੀਂ ਆਉਣਾ, ਕਿਸੇ ਦੇ ਝੂਠੇ ਵਾਅਦੇ 'ਚ ਨਹੀਂ ਆਉਣਾ। ਜੋ ਸੱਚ ਹੈ ਤੋਲ ਦਿਓ ਇਸ ਵਾਰ ਤਕੜੀ 'ਚ, ਤੋਲ ਦਿਓ ਤਕੜੀ ਨੂੰ ਔਰ ਦੱਸ ਦਿਓ ਇਹਨਾਂ ਨੂੰ ਸੱਚ ਕੀ ਹੈਗਾ। ਇੰਨੀਆਂ ਕੁ ਮੈਂ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਚਾਹੁੰਦਾ ਸੀਗਾ। ਖਿਮਾ ਦਾ ਯਾਚਕ ਹਾਂ ਸਾਰਿਆਂ ਨੂੰ। ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ।